ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਕਿ ਮੇਰਾ ਪ੍ਰਕਾਸ਼ ਮਾਤਾ ਦੇ ਉਦਰ ਦੇ ਵਿੱਚ, ਮਾਤਾ ਦੇ ਗਰਭ ਦੇ ਵਿੱਚ elahabad ਦੀ ਧਰਤੀ ਤੇ ਹੋਇਆ। ਇੱਕ ਪੁਰਾਤਨ ਖੂਹ ਵੀ ਮੌਜੂਦ ਹੈ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਉਹ ਅਸਥਾਨ ਜਿੱਥੇ ਆਪ ਜੀ ਨਾਮ ਬਾਣੀ ਭਜਨ ਬੰਦਗੀ ਕਰਦੇ ਸੀ, ਉਹ ਕਮਰਾ ਵੀ ਮੌਜੂਦ ਹੈ ਤੇ ਇੱਕ ਪੁਰਾਤਨ ਸ੍ਰੀ ਸਾਹਿਬ ਤੇ ਉਹ ਚੌਂਕੀ, ਜਿਸ ਚੌਂਕੀ ਤੇ ਬੈਠ ਕੇ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦਿੰਦੇ ਸੀ। ਸੋ ਉਸ ਚੌਂਕੀ ਦੇ ਕੇਵਲ 4 ਪਾਵੇ ਹੀ ਬਚੇ ਹਨ ਜੋ ਆਪ ਜੀ ਦਰਸ਼ਨ ਕਰ ਰਹੇ ਹੋ ਜੀ। ਤੇ ਉੱਥੇ ਹੀ ਇੱਕ ਪੁਰਾਤਨ ਸਮੇਂ ਦਾ ਸੰਖ ਵੀ ਮੌਜੂਦ ਹੈ। ਇਹ ਨਿਸ਼ਾਨੀਆਂ elahabad ਦੇ ਵਿੱਚ ਮੌਜੂਦ ਨੇ। ਜਿਸ ਵਕਤ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਪੰਜਾਬ ਤੋਂ ਚੱਲ ਕੇ ਕੜਾ ਮਾਨਕਪੁਰ ਤੋਂ ਹੁੰਦੇ ਹੋਏ elahabad ਪਹੁੰਚਦੇ ਨੇ, ਉਸ ਸਮੇਂ 1666 ਦੇ ਵਿੱਚ ਆਪ ਜੀ ਦੀ ਉਮਰ ਲਗਭਗ 45 ਸਾਲ ਦੀ ਹੋ ਚੁੱਕੀ ਸੀ। ਆਪ ਜੀ ਦੇ ਆਨੰਦ ਕਾਰਜ ਹੋਇਆਂ ਨੂੰ ਤਕਰੀਬਨ 34 ਸਾਲ ਹੋ ਚੁੱਕੇ ਸਨ। ਜਦੋਂ ਆਪ ਜੀ elahabad ਪਹੁੰਚੇ ਤਾਂ ਭਾਈ ਰਾਮ ਲੋਕ ਜੀ ਦੀ ਹਵੇਲੀ ਦੇ ਵਿੱਚ ਭਾਈ ਰਾਮ ਲੋਕ ਜੀ ਵੱਲੋਂ ਠਹਿਰਾਇਆ ਗਿਆ। ਆਪ ਜੀ ਜੋ ਇਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਜਿਸ ਨੂੰ ਕਿ ਗੁਰਦੁਆਰਾ ਪੱਕੀ ਸੰਗਤ elahabad ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇਸ ਜਗ੍ਹਾ ਤੇ ਪਹਿਲਾਂ ਬਹੁਤ ਵੱਡੀ ਹਵੇਲੀ ਹੁੰਦੀ ਸੀ। ਸੋ ਇਸੇ ਜਗ੍ਹਾ ਦੇ ਉੱਤੇ ਇੱਕ ਪੁਰਾਤਨ ਖੂਹ ਵੀ ਮੌਜੂਦ ਹੈ ਜੋ ਆਪ ਜੀ ਦਰਸ਼ਨ ਕਰ ਰਹੇ ਹੋ। ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਦੋਂ elahabad ਆ ਕੇ ਰੁਕੇ, ਉਸ ਸਮੇਂ ਮਾਤਾ ਨਾਨਕੀ ਜੀ, ਜੋ ਕਿ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮਾਤਾ ਜੀ ਸਨ, ਉਸ ਸਮੇਂ ਮਾਤਾ ਨਾਨਕੀ ਜੀ ਨੇ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅੱਗੇ ਉਸ ਸਮੇਂ ਬਚਨ ਕੀਤੇ ਜੋ ਕਿ ਪੰਥ ਪ੍ਰਕਾਸ਼ ਦੇ ਵਿੱਚ ਦਰਜ ਹਨ। ਉਹ ਬਚਨ ਸੀ, ਤੁਮਰੇ ਸੁਤ ਨਿਜ ਨੈਣਨ ਦੇਖੋ, ਕਰ ਦਇਆ ਦੀਜੈ ਫਲ ਜਨਮ ਵਸੇਖੋ। ਕਿਹਾ, ਪੁੱਤਰ ਜੀ, ਤੇਰੇ ਪਿਤਾ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਕੀਤੇ ਹੋਏ ਬਚਨ ਕਦੋਂ ਪੂਰੇ ਹੋਣਗੇ ਕਿ ਤੇਰਾ ਪੋਤਰਾ ਮਹਾਬਲੀ ਪ੍ਰਤਾਪੀ ਪੁਰਖ ਕੁੱਲ ਉਜਿਆਰੀ ਕਰਨ ਵਾਲਾ ਹੋਵੇਗਾ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਮਾਤਾ ਨਾਨਕੀ ਜੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਕਿਹਾ ਕਿ ਪੁੱਤਰ ਜੀ, ਸੁੱਤ ਕੇ ਸੁੱਤ ਕੋ ਲੇਕਰ ਗੋਦ, ਕਰੋ ਦੁਲਾਰਨ ਪਾਏ ਪ੍ਰਮੋਦ। ਜਦੋਂ ਮਾਤਾ ਨਾਨਕੀ ਜੀ ਨੇ ਤੇ ਹੋਰ ਸਿੱਖਾਂ ਨੇ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅੱਗੇ ਇਹ ਬਚਨ ਕੀਤੇ, ਤਾਂ ਗੁਰੂ ਸਾਹਿਬ ਜੀ ਵੱਲੋਂ ਇੱਥੇ ਹੀ ਕੁਝ ਸਮਾਂ ਠਹਿਰਨ ਦਾ ਮਨ ਬਣਾਇਆ ਗਿਆ, ਜਿੱਥੇ ਕਿ elahabad ਦੇ ਵਿੱਚ ਗੁਰਬਾਣੀ ਦਾ ਪਾਠ ਦਾ ਪ੍ਰਵਾਹ ਚਲਾਇਆ ਗਿਆ। ਦਿਨ ਰਾਤ ਗੁਰਬਾਣੀ ਪੜ੍ਹੀ ਜਾਂਦੀ ਰਹੀ। ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪ ਵੀ ਸੰਗਤਾਂ ਨੂੰ ਨਾਮ ਬਾਣੀ ਦੇ ਉਪਦੇਸ਼ ਦੇ ਨਾਲ ਜੋੜਦੇ। ਤਕਰੀਬਨ 6 ਮਹੀਨੇ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ elahabad ਰਹੇ। ਇਸੇ ਸੁਲੱਖਣੀ ਘੜੀ ਦਾ ਜ਼ਿਕਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੀ ਬਾਣੀ ਵਿੱਚ ਲਿਖਦੇ ਨੇ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਕਿ ਮੇਰਾ ਪ੍ਰਕਾਸ਼ ਮਾਤਾ ਦੇ ਉਦਰ ਦੇ ਵਿੱਚ, ਮਾਤਾ ਦੇ ਗਰਭ ਦੇ ਵਿੱਚ elahabad ਦੀ ਧਰਤੀ ਤੇ ਹੋਇਆ ਤੇ ਜਨਮ ਪਟਨਾ ਸਾਹਿਬ ਹੋਇਆ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮਾਤਾ ਗੁਜਰ ਕੌਰ ਜੀ ਦੇ ਗਰਭ ਅਵਸਥਾ ਦੇ ਵਿੱਚ ਜੋ ਪ੍ਰਕਾਸ਼ ਹੋਇਆ ਉਹ elahabad ਦੀ ਧਰਤੀ ਤੇ ਹੋਇਆ, ਜਿੱਥੇ ਕਿ ਹੁਣ ਗੁਰਦੁਆਰਾ ਪੱਕੀ ਸੰਗਤ ਸਾਹਿਬ ਜੀ ਮੌਜੂਦ ਹੈ ਜੀ। ਤੇ ਨਾਲ ਲੱਗਦਾ ਹੀ ਇੱਕ ਕਮਰਾ ਹੈ ਜੋ ਪਹਿਲਾਂ ਕਾਫੀ ਨੀਚੇ ਹੁੰਦਾ ਸੀ। ਸੋ elahabad ਦੀ ਧਰਤੀ ਦੇ ਉੱਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਮਾਤਾ ਗੁਜਰ ਕੌਰ ਜੀ ਦੇ ਗਰਭ ਦੇ ਵਿੱਚ ਹੁੰਦਾ ਹੈ। ਸੋ ਇੱਥੇ ਹੀ ਅਹੀਆਪੁਰ ਮਹੱਲੇ ਦੇ ਵਿੱਚ ਗੁਰਦੁਆਰਾ ਪੱਕੀ ਸੰਗਤ ਸਾਹਿਬ ਜੀ ਸੁਸ਼ੋਭਿਤ ਹੈ ਜੀ, ਜੋ ਆਪ ਜੀ ਦਰਸ਼ਨ ਕਰ ਰਹੇ ਹੋ ਜੀ। ਸੋ ਉੱਥੇ ਹੀ ਗੁਰਦੁਆਰਾ ਸਾਹਿਬ ਜੀ ਦੀ ਹਦੂਦ ਦੇ ਅੰਦਰ ਇੱਕ ਪੁਰਾਤਨ ਖੂਹ ਵੀ ਮੌਜੂਦ ਹੈ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਉਹ ਸਥਾਨ ਜਿੱਥੇ ਆਪ ਜੀ ਨਾਮ ਬਾਣੀ ਭਜਨ ਬੰਦਗੀ ਕਰਦੇ ਸੀ, ਉਹ ਕਮਰਾ ਵੀ ਮੌਜੂਦ ਹੈ। ਤੇ ਇੱਕ ਪੁਰਾਤਨ ਸ੍ਰੀ ਸਾਹਿਬ ਤੇ ਉਹ ਚੌਂਕੀ, ਜਿਸ ਚੌਂਕੀ ਤੇ ਬੈਠ ਕੇ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦਿੰਦੇ ਸੀ, ਸੋ ਉਸ ਚੌਂਕੀ ਦੇ ਕੇਵਲ 4 ਪਾਵੇ ਹੀ ਬਚੇ ਹਨ ਜੋ ਆਪ ਜੀ ਦਰਸ਼ਨ ਕਰ ਰਹੇ ਹੋ ਜੀ। ਤੇ ਉੱਥੇ ਹੀ ਇੱਕ ਪੁਰਾਤਨ ਸਮੇਂ ਦਾ ਸੰਖ ਵੀ ਮੌਜੂਦ ਹੈ। ਇਹ ਨਿਸ਼ਾਨੀਆਂ elahabad ਦੇ ਵਿੱਚ ਮੌਜੂਦ ਨੇ ਤੇ ਆਪ ਜੀ ਜਦੋਂ ਵੀ ਕਦੇ elahabad ਆਓ ਤਾਂ ਗੁਰਦੁਆਰਾ ਪੱਕੀ ਸੰਗਤ ਅਹੀਆਪੁਰ ਮਹੱਲੇ ਦੇ ਵਿੱਚ ਆਪ ਜੀ ਦਰਸ਼ਨ ਕਰ ਸਕਦੇ ਹੋ ਜੀ। ਤੁਹਾਡਾ ਆਪਣਾ ਵੀਰ bhagwansinghkhoji। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।